ਜੀ।
ਹਾਂਜੀ, ਕੀ ਗੱਲ ਹੋਈ ਹੈ ਜੀ?
ਗੱਲ ਦਾ ਤੇ ਪਤਾ ਨਹੀਂ ਜੀ, ਸਾਢੇ ਕੁ ਅੱਠ ਵਜੇ ਰੋਟੀ ਖਾ ਕੇ ਤੇ ਮੁੜ ਕੇ ਬਾਹਰ ਨੂੰ ਆ ਗਿਆ ਤੇ ਪਤਾ ਨਹੀਂ ਆ ਹੁਣ ਵੱਕਾ।
ਤੁਹਾਡੇ ਸਾਹਮਣੇ ਹੀ ਹੁਣ।
ਕਿੱਥੇ ਰਹਿੰਦਾ ਸੀ, ਕਿੰਨੀ ਉਮਰ ਸੀ ਮੁੰਡੇ ਦੀ?
ਇਹਦੀ ਅਠਾਰਾਂ ਸਾਲ ਤੇ ਤਿੰਨ ਕੁ ਮਹੀਨੇ ਦਾ ਜੀ।
ਅੱਛਾ ਜੀ।
ਹਾਂਜੀ।
ਕੋਈ ਪੁਰਾਣੀ ਰੰਜਿਸ਼ ਵਗੈਰਾ ਦਾ ਕੋਈ ਸਾਹਮਣੇ ਆ?
ਨਹੀਂ, ਨਹੀਂ।
ਰੰਜੋ ਰੁੰਜ ਦਾ ਕੋਈ ਨਹੀਂ, ਮੁੰਡੇ ਜਿੱਦਾਂ ਲੜ ਲੜ ਪੈਂਦੇ, ਲੜ ਲੜ ਪੈਂਦਾ ਸੀ।
ਤੇ ਤੁਹਾਨੂੰ ਕਿਸ ਤਰ੍ਹਾਂ ਭਾਈ ਪਤਾ ਲੱਗਾ ਕਿ ਇਦਾਂ ਦੀ?
ਇਹ ਹੁਣ ਅ, ਗੁਰਦੁਆਰੇ ਅਨਾਉਂਸਮੈਂਟ ਹੋਈ ਸੀ ਤੇ ਆਂਦੇ ਵੀ ਸਾਡਾ ਮੁੰਡਾ ਰਾਤ ਦਾ ਨਹੀਂ ਆਇਆ।
ਅੱਛਾ ਜੀ।
ਮੈਂ ਤੇ ਆ ਵੇਖਣਾ ਗਏ ਆ, ਅ, ਦੋਵੇਂ ਭਰਾ। ਅਸੀਂ ਕਿਹਾ ਵੀ ਸਾਡਾ ਮੁੰਡਾ ਜੀ ਰਾਤ ਦਾ ਆਇਆ, ਵੇਖ ਤੇ ਆਈਏ। ਤੇ ਮੈਂ ਤੇ ਆਉਂਦਿਆਂ ਪਛਾਣ ਲਿਆ।
ਅਸੀਂ ਆਉਂਦਿਆਂ ਪਛਾਣ ਲਿਆ।
ਮੈਂ ਵੀ ਇਹ ਤਾਂ ਬੰਦਾ ਤੇ ਆਪਣਾ ਹੀ ਹੈ।
ਮੌਕੇ ਤੇ ਪੁਲਿਸ ਆਈ ਹੈ?
ਹਾਂਜੀ, ਆ ਵੇਖੋ ਜੀ, ਪੁਲਿਸ ਦੇ ਉਦੋਂ
ਪੁਲਿਸ ਨਾਲ ਹੈ ਸਾਡੇ।
ਹੁਣ ਕੀ ਇਨਸਾਫ ਦੀ ਕੀ ਮੰਗ ਕਰਦੇ ਜੀ?
ਇਨਸਾਫ ਇਹੋ ਹੀ ਵੀ ਜੇ ਕੋਈ ਦੋਸ਼ੀ ਆ ਤੇ ਉਹ ਮਤਲਬ ਉਹ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਉਹ ਤੇ ਕਾਰਵਾਈ ਹੋਣੀ ਚਾਹੀਦੀ। ਜੀ, ਮੈਂ ਚਾਚਾ ਇਹਦਾ।
ਹਾਂਜੀ।
ਇਹਦਾ ਨਾਮ ਨਮਤੇਜ ਸਿੰਘ ਸੀਗਾ।
ਹਾਂਜੀ।
ਤੇ ਅਹ, ਮਤਲਬ ਸਾਢੇ ਕੁ ਅੱਠ ਵਜੇ, ਨੌ ਕੁ ਵਜੇ ਰੋਟੀ ਖਾ ਕੇ ਘਰੋਂ ਤੇ ਬਾਹਰ ਆ ਗਿਆ। ਉਹਦੇ ਬਾਅਦ ਸਾਨੂੰ ਸਵੇਰੇ ਪਤਾ ਲੱਗਾ ਗੁਰਦੁਆਰਾ ਸਾਹਿਬ ਤੋਂ, ਫਿਰ ਆ ਕੇ ਦੇਖਿਆ ਤੇ ਪਛਾਣ ਲਿਆ, ਸਾਡਾ ਮੁੰਡਾ ਸੀਗਾ।
ਕਿ ਪੁਰਾਣੀ
ਦੁਸ਼ਮਣੀ ਕੋਈ ਪੁਰਾਣੀ?
ਨਹੀਂ ਨਹੀਂ, ਦੁਸ਼ਮਣੀ ਕੀ ਹੋਣੀ ਆ, ਬੱਚਾ ਛੋਟਾ ਜਿਹਾ।
ਅੱਛਾ।
ਤੁ- ਤੁਹਾਨੂੰ ਕੀ ਲੱਗਦਾ ਜਿਹਨੇ ਕੀਤਾ ਕਤਲ?
ਸਾਨੂੰ ਤਾਂ ਇੰਜ ਲੱਗਦਾ ਡੈਥ ਕੀਤੀ ਕਿਸੇ ਨੇ ਇਹਦੀ, ਕਤਲ ਕੀਤਾ ਇਹਦਾ।
ਇਹ ਕੋਈ ਮਾਮਲਾ?
ਅਹ ਰਾਤ ਦਾ ਮਾਮਲਾ ਜੀ, ਲੜਕੇ ਨੂੰ, ਵੇਰਕੇ ਦਾ ਲੜਕਾ ਵਾ, ਕਿਰਚਾਂ ਕਰਚਾਂ ਵਗੈਰਾ ਮਾਰੀਆਂ ਉਹਨੂੰ ਤੇ ਸਵੇਰੇ ਹੀ ਪਤਾ ਲੱਗਾ ਵਾ। ਖਾਸ ਕਰਕੇ ਐਮਐਲਏ ਸਾਹਿਬ ਨੂੰ ਵੀ ਦੱਸਿਆ ਗਿਆ ਵਾ, ਡੀਐਸਪੀ ਸਾਹਿਬ ਆਪ ਆਏ ਆ। ਜਿੰਨੇ ਵੀ ਇੱਥੇ ਜੋ ਵੀ ਬਣਦਾ ਉਹ ਕਾਰਵਾਈ ਪੂਰੀ ਕੀਤੀ ਜਾਵੇਗੀ ਵਧੀਆ ਤਰੀਕੇ ਨਾਲ। ਡੀਐਸਪੀ ਸਰ ਆਪ ਆ ਕੇ, ਐਸਐਚਓ, ਸਾਰੀ ਪੁਲਿਸ ਫੋਰਸ।
ਪਰਿਵਾਰ ਮੈਂਬਰ ਵੱਲੋਂ ਕਿਹਾ ਕਿ ਦੋ ਤਿੰਨ ਬੰਦੇ ਦਾ ਨਾਮ ਵੀ ਲਿੱਤੇ ਗਏ ਆ।
ਵੇਖੋ ਜੀ, ਜੇ ਲਿੱਤੇ ਗਏ ਆ ਤੇ ਪੂਰੀ ਕਾਰਵਾਈ ਕੀਤੀ ਜਾਵੇਗੀ। ਜਿਹੜੇ ਵੀ ਜੋ ਵੀ ਕੁਛ ਆਪਣੇ ਪੁਲਿਸ ਮਹਿਕਮੇ ਵੱਲੋਂ ਵੀ ਸਾਰੇ ਬੰਨੇ ਪੌਣ ਛਾਣ ਕੀਤੀ ਜਾ ਰਹੀ ਹੈ ਤੇ ਜਲਦ ਤੋਂ ਜਲਦ ਇਨਸਾਫ ਮਿਲੂਗਾ ਜੀ।
ਕੀ ਨਾਮ ਆਪਣਾ ਤੇ ਕੀ ਗੱਲ ਹੈ?
ਮੇਰਾ ਨਾਮ ਅਜੇ ਕੁਮਾਰ ਜੀ, ਮੈਂ ਇੱਥੋਂ ward incharge, circle incharge Aam Aadmi party ਤੋਂ ਜੀ।
ਹਾਂਜੀ।
ਅਤੇ ਕੀ ਮਾਮਲਾ ਹੈ ਜੀ? ਕੀ
ਜੀ, ਮੈਨੂੰ ਹੁਣ ਪਤਾ ਲੱਗਾ ਵਾ ਵੀ ਇਸ ਤਰ੍ਹਾਂ ਕਿ ਇਹਦੇ ਮਤਲਬ ਡੈਥ ਹੋਈ ਆ ਤੇ ਮੈਂ ਦੇਖਣ ਆਇਆ ਤੇ ਜੋ ਵੇਖਣ ਨੂੰ ਲੱਗਾ, ਇਹ ਡੈਥ ਕੀਤੀ ਗਈ ਲੱਗਦੀ ਹੈ। ਹਾਂ, ਇਹ ਨਾ ਇਹ ਕਿ ਜਿਵੇਂ ਕਿਸੇ ਨੇ ਮਾਰ ਕੇ ਸੁੱਟਿਆ ਇੱਥੇ।
ਤੇ ਕਿਹੜਾ ਇਲਾਕਾ ਹੈਗਾ ਜੀ ਵੇਰਕੇ ਤੇ, ਕਿਹੜੇ ਇਲਾਕੇ ਦੇ ਵਿੱਚ?
ਇਹ ਵੇਰਕਾ ਪੱਤੀ ਬੱਗੇ ਵਾਲੀ ਤੋਂ ਬੇਟਾ ਜਿਹੜਾ ਇਹਨਾਂ ਦਾ ਮੇਛੀ ਦਾ।
ਹਾਂਜੀ।
ਬੱਗੇ ਵਾਲੀ ਵਾਦੀ ਆ।
ਕਿੰਨੀ ਕੁ ਉਮਰ ਸੀ ਜੀ ਮੁੰਡੇ ਦੀ?
ਇਹਦੇ ਅਠਾਰਾਂ ਕੁ ਸਾਲ ਦੇ ਕਰੀਬ ਹੋਣਾ ਵਾ ਤੇ ਮੈਨੂੰ ਤੇ ਵੇਖੇ ਨੇ ਬੜੀ ਦੇਰ ਹੋ ਗਏ, ਪਤਾ ਨਹੀਂ ਇਹਨਾਂ ਕੋ ਰਿਸ਼ਤੇ ਰੁਸ਼ਤੇਦਾਰਾਂ ਕੋ ਵਿਚਾਰੇ ਨੇ ਘੱਲਿਆ ਸੀ।
ਹੁਣ ਕੀ ਮੰਗ ਕੀ ਕਰਦੇ ਹੋ ਜੀ?
ਨਹੀਂ, ਦੇਖੋ ਜੀ, ਇਹ ਸਰਕਾਰ ਅ, ਪੂਰੀ ਇਹਦੇ ਤੇ ਧਿਆਨ ਦਿਵਾਵਾਂਗੇ, ਅਸੀਂ ਕਰਾਂਗੇ ਬੇਨਤੀ ਐਮਐਲਏ ਸਾਹਿਬ ਉਹਨਾਂ ਨੂੰ।
ਸਰ, ਜਿਹੜਾ ਵੀ ਦੋਸ਼ੀ ਹੋਏਗਾ ਤੇ?
ਹਾਂ ਹਾਂ, ਜਿਹੜਾ ਜਦ- ਜਿਹੜਾ ਦੋਸ਼ੀ ਹੋਵੇਗਾ ਉਹਦੇ ਤੇ ਕਾਰਵਾਈ ਕਰਵਾਵਾਂਗੇ ਹੀ।
ਸਾਨੂੰ ਨਾ ਇੱਕ ਸੂਚਨਾ ਮਿਲੀ ਵੀ ਇੱਕ ਡੈੱਡ ਬੋਡੀ ਆ ਵੇਰਕੇ ਬਾਹਰ ਸ਼ਮਸ਼ਾਨ ਘਾਟ ਦੇ ਹੱਡੋ ਰੋੜੇ ਲਾਗੇ ਪਈ ਹੈ। ਮੌਕੇ ਤੇ ਪੁੱਜੇ ਆ, ਐਫਐਸਐਲ ਟੀਮ ਬੁਲਾਈ ਹੈ। ਜੋ ਵੀ ਸਰਕਮਸਟੈਂਸ ਸਾਹਮਣੇ ਆਉਣਗੇ, ਉਹਦੇ ਅਕੋਰਡਿੰਗ ਕਾਰਵਾਈ ਕੀਤੀ ਜਾਊਗੀ। ਫਿਲਹਾਲ ਅਸੀਂ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਰ, ਮੁੰਡੇ ਦੀ ਕਿੰਨੀ ਕੁ ਉਮਰ ਹੈਗੀ ਸੀ?
ਮੁੰਡੇ ਦੀ ਉਮਰ ਕੋਈ ਕਰੀਬ ਅਠਾਰਾਂ ਕੁ ਸਾਲ ਹੈਗੀ ਆ।
ਸਰ, ਕੁਝ ਦੋ ਤਿੰਨ ਬੰਦੇ ਦਾ ਨਾਮ ਵੀ ਲੈਂਦੇ ਪਏ ਉਹਨਾਂ ਦੇ ਪਰਿਵਾਰ ਨਾਲ।
ਕੋਈ ਗੱਲ ਨਹੀਂ, ਉਹਦੇ ਬਾਰੇ ਚੱਲਾਂਗੇ। ਜੋ ਨੈਕਸਟ ਸਟੈਪ ਸਾਡੇ ਸਾਹਮਣੇ ਆਊਗੇ, ਉਹਦੇ ਅਕੋਰਡਿੰਗ ਕਾਰਵਾਈ ਹੋਊਗੀ।